ਪਰ ਜਿਹੜੇ ਹਿਸਾਬ ਨਾਲ ਹੁਣ ਗੜੇਮਾਰੀ ਹੋਈ ਹੈ, ਖੁੱਡੀਆਂ ਲੱਗਿਆ ਕਿਤੇ? ਤੁਸੀਂ ਖੁੱਡੀਆਂ ਪਿੰਡ ਜਾ ਕੇ ਵੇਖੋ ਕੀ ਹਾਲਾਤ ਆ ਉਸ ਪਿੰਡ ਦੇ, ਬਹੁਤ ਬੁਰੇ ਹਾਲਾਤ ਆ ਖੁੱਡੀਆਂ ਦੇ ਪਿੰਡ ਦੇ।
ਨੇ ਸਾਰਾ ਪਹਿਲਾਂ ਤੋਂ ਲੈ ਕੇ badal ਨੇ, badal ਨੇ ਸਾਡੇ ਬਹੁਤ ਹੀ ਕੰਮ ਕੀਤੇ ਆ, ਸਭ ਕੁਝ, ਕੋਈ ਕਸਰ ਨਹੀਂ ਛੱਡੀ।
badal ਸਾਹਿਬ
1.5 ਸਾਲ ਤਾਂ ਐਂਟ ਪਾਤਾ, ਨਵੀਂ ਆ, ਨਵੀਂ ਆ, ਨਵੀਂ ਆ। ਹੁਣ ਨਵੀਂ ਪਹੂ ਸਾਰੀ ਉਮਰ ਤਾਂ ਨਹੀਂ ਨਵੀਂ ਰਹਿੰਦੀ, ਹੁਣ 2 ਸਾਲ ਹੋ ਗਏ।
ਮੈਂ ਨਹੀਂ ਖੁੱਡੀਆਂ ਨੂੰ ਵੋਟ ਵਾਟ ਪਾਈ ਗਈ, ਨਾ ਸਾਡੇ ਪਰਿਵਾਰ ਚੋਂ ਪਾਈ ਆ, ਹੋਰ ਕਿਸੇ ਨੇ ਪਾਈ ਹੋਊ।
ਖੁਦ ਝਾੜੂ ਵਾਲਿਆਂ ਦੀ ਮਦਦ ਕੀਤੀ, ਸਾਡਾ ਵਰਕਰਾਂ ਦਾ ਅੱਗੇ ਪੁੱਛ ਪਾਛ ਹੀ ਨਹੀਂ ਕੀਤੀ ਕਿ ਸਾਡਾ ਤਾਂ ਹੱਕ ਸੀ, ਅਸੀਂ ਠੀਕ ਆ ਵੋਟ ਆਪ ਨੂੰ ਪਾਵਾਂਗੇ। ਆਪ ਵਾਲਿਆਂ 'ਚ ਜਦੋਂ ਅਸੀਂ ਸਿਰ ਘਸੋਲੇ ਆ, ਪਰ ਸਾਡੇ ਜਿਵੇਂ ਅਸੀਂ ਗਰੀਬ ਸੀਗੇ, ਸਾਡਾ ਆ ਕੇ ਸਾਡਾ ਆਪ ਦਾ ਮੰਤਰੀ ਆ ਖੁੱਡੀਆਂ ਦਾ, ਸਾਡਾ ਪਿੰਡ 'ਚ ਅਸੀਂ ਬੰਦੇ ਕਿੰਨੇ ਸੀ, ਸਾਰੇ 5-7 ਬੰਦੇ ਸੀ badal ਪਿੰਡ 'ਚ ਜਿਹੜਾ ਨੇ ਪੱਟੀ ਵਿਛਾਈ ਸੀਗੀ। ਸਾਡੀ ਵੀ ਨਹੀਂ ਖੁੱਡੀਆਂ ਵਾਲਿਆਂ ਨੇ ਆ ਕੇ ਪੁੱਛ ਦੱਸ ਕੀਤੀ ਸਾਨੂੰ।
ਸਾਡੇ ਹੁਣ ਨਾ ਲੰਬੀ ਤੋਂ ਪੀਟੀਆਲ ਤੋਂ ਸਾਰੇ ਇੱਥੇ badal ਪਿੰਡ ਚਾਹੁੰਦੇ ਆ ਸੁਵਿਧਾ ਸੈਂਟਰ। ਇਹ badal ਸਾਹਿਬ ਨੇ ਦੋ ਪਿੰਡਾਂ ਨੂੰ ਇੱਕ ਸਾਈਡ ਸੁਵਿਧਾ ਸੈਂਟਰ ਦਿੱਤਾ ਸੀਗਾ ਵੀ ਹਾਂ ਵੀ ਇੱਥੇ ਕੰਮ ਹੋਣਗੇ, ਪਰ ਭਗਵੰਤ ਮਾਨ ਨੇ ਬੰਦ ਕਰਾਤੇ ਇਹ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Daily Desk TV ਦੇ ਨਾਲ। ਅੱਜ ਅਸੀਂ ਲੋਕ ਸਭਾ ਹਲਕਾ ਬਠਿੰਡਾ ਦੇ ਵਿੱਚ ਬਾਦਲਾਂ ਦੇ ਗੜ੍ਹ badal ਪਿੰਡ ਖੜੇ ਹਾਂ। ਇੱਥੋਂ ਦੇ ਲੋਕਾਂ ਤੋਂ ਜਾਣਦੇ ਆ ਵੀ ਇਸ ਵਾਰ ਕੀ ਮਾਹੌਲ ਹੈ, ਕਿਵੇਂ ਦਾ ਰਹੂਗਾ ਮਾਹੌਲ, ਕਿਉਂਕਿ ਗੁਰਮੀਤ ਸਿੰਘ ਖੁੱਡੀਆਂ ਵੀ ਇੱਥੋਂ ਚੋਣ ਲੜ ਰਹੇ ਆ ਤੇ ਬੀਬੀ badal ਵੀ ਇੱਥੋਂ ਚੋਣ ਲੜ ਰਹੇ ਆ। ਇਹਨਾਂ ਦੇ ਬਾਰੇ ਜਾਣਦੇ ਆ ਵੀ ਕਿਵੇਂ ਦਾ ਰਹਿਣਾ ਮਾਹੌਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਨਾਮ ਬਾਈ ਜੀ?
ਗੁਰਲਾਬ ਸਿੰਘ ਜੀ।
ਕੀ ਲੱਗਦਾ ਵੀ ਐਤਕੀ ਕੀ ਰਹਿਣਾ ਮਾਹੌਲ?
ਮਾਹੌਲ ਬਹੁਤ ਵਧੀਆ ਜੀ। ਹਾਂਜੀ।
ਕਿਹਦੇ ਪੱਖ 'ਚ ਹੈ?
ਹਰਸਿਮਰਤ ਦੇ ਜੀ।
ਅੱਛਾ, ਤੇ ਖੁੱਡੀਆਂ ਸਾਹਿਬ ਨੂੰ ਪਹਿਲਾਂ ਤੁਸੀਂ ਜਿਤਾਇਆ ਇੱਥੋਂ?
ਹਾਂਜੀ। ਪਹਿਲਾਂ ਤਾਂ ਜੀ ਵੋਟਾਂ ਪਾਈਆਂ, ਮੈਂ ਨਹੀਂ ਵੋਟ ਪਾਈ ਆ, ਮੈਂ ਕਹਿੰਦਾ ਮੈਂ ਨਹੀਂ ਖੁੱਡੀਆਂ ਨੂੰ ਵੋਟ ਵਾਟ ਪਾਈ ਗਈ, ਨਾ ਸਾਡੇ ਪਰਿਵਾਰ ਚੋਂ ਪਾਈ ਆ, ਹੋਰ ਕਿਸੇ ਨੇ ਪਾਈ ਹੋਊਗੀ। ਪਰ ਜਿਹੜੇ ਹਿਸਾਬ ਨਾਲ ਹੁਣ ਗੜੇਮਾਰੀ ਹੋਈ ਹੈ, ਖੁੱਡੀਆਂ ਲੱਗਿਆ ਕਿਤੇ? ਤੁਸੀਂ ਖੁੱਡੀਆਂ ਪਿੰਡ ਜਾ ਕੇ ਵੇਖੋ ਕੀ ਹਾਲਾਤ ਆ ਉਸ ਪਿੰਡ ਦੇ, ਬਹੁਤ ਬੁਰੇ ਹਾਲਾਤ ਆ ਖੁੱਡੀਆਂ ਦੇ ਪਿੰਡ ਦੇ।
ਆਪਦੇ ਪਿੰਡ ਦੇ ਹੀ ਵੋਟ?
ਆਪ ਖੁਦ ਆਪਦੇ ਪਿੰਡ ਦੇ ਜੀ ਇਹਦੇ। ਕੋਈ ਮੈਂ ਤਾਂ ਕੋਈ ਗਿਆ ਨਹੀਂ ਖੁੱਡੀਆਂ, ਕੋਈ ਮੈਂ ਗਿਆਗਾ, ਮੈਂ ਤਾਂ ਖੁੱਡੀਆਂ ਗਿਆ ਨਹੀਂਗਾ। ਇਹਦੇ ਮੁੰਡੇ ਨੂੰ ਘੇਰਿਆ, ਬੜੀ ਰਹਿ ਕੇ ਘੇਰਿਆ, ਗੜੇਮਾਰੀ ਹੋਈ ਹੈ, ਕਿਤੇ ਗਿਆ ਕੋਈ? ਕਿਤੇ ਨਹੀਂ ਗਿਆ। ਕਿ ਨਾ ਦੱਸੋ ਕੋਈ ਗਿਆ ਬੰਦਾ ਕੋਈ ਇਹਨਾਂ ਦਾ? ਕੋਈ ਸਬੂਤ ਕਰਾ ਦੇ। ਖੁੱਡੀਆਂ ਵਾਲਾ ਆਪ ਆਏ ਆ ਮੰਤਰੀ, ਇਹ ਆਪ ਗਿਆਗਾ? ਨਹੀਂ ਗਿਆ ਇਹ।
ਖੇਤੀਬਾੜੀ ਮੰਤਰੀ
ਹੈਗਾ ਜੀ, ਇਹਦਾ ਹੱਕ ਸੀ ਜਾਣ ਦਾ, ਜਮਾ ਨਹੀਂ ਗਿਆ ਇਹ। ਕਿਉਂ ਨਹੀਂ ਗਿਆ? ਵੀ ਜਾਣ ਦਾ ਹੱਕ ਸੀ ਇਹਦਾ, ਪੱਕਾ ਹੱਕ ਸੀ ਜਾਣ ਦਾ ਇਹਦਾ। ਵੀ ਚਲੋ ਠੀਕ ਆ, ਗੜੇਮਾਰੀ ਹੋਈ ਆ, ਪਰਮਾਤਮਾ ਨੇ ਕਰਤਾ, ਪਰ ਇਹਦਾ ਹੱਥ ਤਾਂ ਨਾ ਕੁਛ ਦਿੰਦਾ, ਪਰ ਜਾ ਕੇ ਪੁੱਛਦਾ ਤਾਂ ਸੀ ਮਾੜਾ ਮੋਟਾ ਜਾ ਕੇ ਇਹ ਵੀ ਹਾਂ ਦੱਸੋ ਜੀ ਆਹ ਨੁਕਸਾਨ ਹੋਇਆ, ਜੇ ਕੋਈ ਸਰਕਾਰ ਨੂੰ ਕਵਾਂਗੇ ਗਾਂ ਅਸੀਂ ਵੀ ਮਾੜਾ ਮੋਟਾ ਦਿਓ ਇਹਨਾਂ ਨੂੰ।
ਭਗਵੰਤ ਸਿੰਘ ਮਾਨ ਤਾਂ ਕਹਿੰਦੇ ਸੀ ਵੀ ਗਰਦੌਰੀ ਬਾਅਦ ਚ ਹੋਇਆ ਕਰੂਗੀ, ਪਹਿਲਾਂ ਪੈਸੇ ਆਇਆ ਕਰਨਗੇ।
ਤੇ ਕਿਹੜੇ ਆਏ ਗਰਦੌਰੀ ਦੱਸੋ, ਕਿਹੜੇ ਆਏ ਆ ਉਹ ਵੀ ਦੱਸ ਦਿਓ ਮੈਨੂੰ। ਕੋਈ ਗਰਦੌਰੀ ਕਰਦੇ ਪੈਸੇ ਨਹੀਂ ਆਏਗੇ।
ਨਹੀਂ, ਉਹ ਤਾਂ ਕਹਿੰਦੇ ਗਰਦੌਰੀ ਬਾਅਦ ਚ ਆਊਗੀ, ਹੋਊਗੀ, ਪੈਸੇ ਪਹਿਲਾਂ ਆਉਣਗੇ।
ਗਰਦੌਰੀ ਕਿਵੇਂ ਜੀ?
ਵੀ ਗਰਦੌਰੀ ਜਿਹੜੀ ਫਸਲ ਦੀ ਉਹਦੀ ਬਾਅਦ ਚ ਕਰਿਆ ਕਰਾਂਗੇ, ਵੀ ਮਰ ਗਈ, ਪੈਸੇ ਪਹਿਲਾਂ ਦੇ ਦਿਆ ਕਰਾਂਗੇ।
ਅੱਛਾ, ਕਿਸੇ ਦੇ ਆਏ ਤਾਂ ਹੈ ਨਹੀਂ ਜੀ।
ਤੇ ਬੱਕਰੀ ਮਰੀ ਦੇ ਵੀ, ਮੁਰਗੀ ਮਰੀ ਦੇ ਵੀ
ਉਹ ਵੀ ਨਹੀਂ ਆਈ ਜੀ। ਹਾਂ,
ਆਂਡੇ ਦੇ ਵੀ ਦਿੰਦੇ ਸੀ ਤਾਂ ਬੋਲ ਕੇ ਤਾਂ।
ਆਏ ਪੈਸੇ?
ਹੈਂ?
ਆ ਗਏ ਪੈਸੇ?
ਕੋਈ ਪੈਸਾ ਪੂਸਾ ਕਿੱਥੋਂ।
ਨਹੀਂ ਆਏ ਜੀ, ਨਹੀਂ ਆਏ। ਚੱਲ ਮੇਰੇ ਕੋਲ ਤਾਂ 5 ਕਿੱਲੇ, ਇਹਦੇ ਕੋਲ ਤਾਂ 20 25 ਕਿੱਲੇ ਹੈਗੇ ਪੈਲੀ ਦੇ।
ਇੱਕ ਵੀ ਪੈਸਾ ਨਹੀਂ ਆਇਆ।
ਨਹੀਂ ਆਇਆ ਜੀ।
ਅਰੇ ਕੀ ਪਸ਼ੂਆਂ ਦਾ ਨੁਕਸਾਨ ਹੋ ਗਿਆ, 400-500 ਪਸ਼ੂ ਮਰ ਗਿਆ, ਵੀ ਖੇਤੀ ਮੰਤਰੀ ਤੂੰ ਆ ਕੇ ਕੋਲੇ ਤਾਂ ਖੜੂਗਾ ਵੀ ਕਿਤੇ
ਕੋਈ
ਹਾਲ ਵੀ ਨਹੀਂ ਪੁੱਛਿਆ।
ਨਾ। ਹਲ ਫੇਰ ਹੀ ਪੁੱਛੂਗਾ ਜੇ ਤੂੰ ਆਏ ਹੋ, ਫੇਰ ਹੀ ਤੁਸੀਂ ਸਾਨੂੰ ਬੁਲਾਇਆ ਪੁੱਛਿਆ ਨਹੀਂ ਹੈ ਨਹੀਂ।
ਤੁਸੀਂ ਤਾਂ ਐਡੇ ਵੱਡੇ ਸ਼ਖਸੀਅਤ ਨੂੰ ਹਰਾ ਕੇ ਖੁੱਡੀਆਂ ਸਾਹਿਬ ਨੂੰ ਜਿਤਾਇਆ ਸੀ।
ਉਹ ਚਲੋ ਲੋਕਾਂ ਨੇ ਪਾਇਆ ਤਾਂ ਚਲੋ ਵੀ ਕੀਤਾ ਸੀਗਾ ਵੀ ਇਹ ਖਣੀ ਸੁਣੂਗਾ ਛੇਤੀ, ਪਰ ਨਹੀਂ ਹੈ ਨਹੀਂ ਘੜੇ ਚੁੱਲ੍ਹੇ ਚੱਕ।
ਤੇ ਹੁਣ ਕੀ ਲੱਗਦਾ ਹੈ ਵੀ ਹੁਣ ਐਤਕੀ ਫਿਰ ਹਰਸਿਮਰਤ ਕੌਰ ਬਾਦਲ ਜਿੱਤ ਜਾਣਗੇ?
ਲੱਗਦਾ ਤਾਂ ਹੈਗਾ ਹੀ ਉਹ ਜਿੱਤਣਗੇ, ਫੇਰ ਵੇਖੋਗਾ ਹੁਣ ਲੋਕਾਂ ਦਾ ਕੀ ਕਹਿ ਸਕਦੇ ਹਾਂ ਯਾਰ।
ਲੋਕਾਂ ਦਾ ਮਾਹੌਲ ਨਹੀਂ ਪਤਾ ਹੈ।
ਮਾਹੌਲ ਦਾ ਨਹੀਂ ਪਤਾ ਲੱਗਦਾ ਗਾ।
ਵੀਰੇ, ਇਸ ਪਾਰਟੀ ਨੂੰ, ਆਪ ਵਾਲਿਆਂ ਨੂੰ ਅਸੀਂ ਬਾਦਲ ਪਿੰਡ ਦੇ ਵਿੱਚ ਖੁਦ ਅਸੀਂ ਪੱਟੀਆਂ ਵਿਛਾ ਕੇ ਖੁਦ ਝਾੜੂ ਵਾਲਿਆਂ ਦੀ ਮਦਦ ਕੀਤੀ। ਸਾਡਾ ਵਰਕਰਾਂ ਦਾ ਅੱਗੇ ਪੁੱਛ ਪਾਛ ਹੀ ਨਹੀਂ ਕੀਤੀ ਕਿ ਸਾਡਾ ਤਾਂ ਹੱਕ ਸੀ, ਅਸੀਂ ਠੀਕ ਆ ਵੋਟ ਆਪ ਨੂੰ ਪਾਵਾਂਗੇ। ਆਪ ਵਾਲਿਆਂ 'ਚ ਜਦੋਂ ਅਸੀਂ ਸਿਰ ਘਸੋਲੇ ਆ, ਪਰ ਸਾਡੇ ਜਿਵੇਂ ਅਸੀਂ ਗਰੀਬ ਸੀਗੇ, ਸਾਡਾ ਆ ਕੇ ਸਾਡਾ ਆਪ ਦਾ ਮੰਤਰੀ ਆ ਖੁੱਡੀਆਂ ਦਾ, ਸਾਡਾ ਪਿੰਡ 'ਚ ਅਸੀਂ ਬੰਦੇ ਕਿੰਨੇ ਸੀ, ਸਾਰੇ 5-7 ਬੰਦੇ ਸੀ ਬਾਦਲ ਪਿੰਡ 'ਚ ਜਿਹੜਾ ਨੇ ਪੱਟੀ ਵਿਛਾਈ ਸੀਗੀ। ਸਾਡੀ ਵੀ ਨਹੀਂ ਖੁੱਡੀਆਂ ਵਾਲਿਆਂ ਨੇ ਆ ਕੇ ਪੁੱਛ ਦੱਸ ਕੀਤੀ, ਸਾਨੂੰ ਵਰਕਰਾਂ ਨੂੰ ਤਾਂ ਆ ਕੇ ਕੋਈ ਮਾੜਾ ਮੋਟਾ 2 ਸਾਲ ਹੋ ਗਏ।
2 ਸਾਲਾਂ ਦੇ ਅਜੇ ਤੱਕ ਵਰਕਰ ਕੋਲੇ ਵੀ ਨਹੀਂ ਆਏ।
ਮਤਲਬ ਕੋਈ ਨਹੀਂ, ਜੇ ਇੱਕ ਅੱਧੇ ਵਾਰੀ ਆਏ ਆ, ਕੋਈ ਕੈਂਪ ਕੁੰਪ ਲਾ ਤਾਂ ਉੱਥੇ ਆਏ ਆ, ਜੇ ਕੋਈ ਕੰਮ ਆਖਿਆ ਤਾਂ ਕੰਮ ਨਹੀਂ ਕੀਤਾ ਸਾਡਾ ਨਾ, ਮਤਲਬ ਕੋਈ ਨਹੀਂ ਯਾਰ।
ਇਹ ਤਾਂ ਕਹਿੰਦੇ ਸੀ ਆਮ ਘਰਾਂ ਦੇ ਮੁੰਡੇ ਆ, ਆਮ ਘਰਾਂ ਦੀਆਂ ਸਾਨੂੰ ਸਮੱਸਿਆਵਾਂ ਪਤਾ, ਗਰੀਬਾਂ ਦੀਆਂ ਸਮੱਸਿਆਵਾਂ ਪਤਾ।
ਤੈਨੂੰ ਅਸੀਂ ਖੁਦ ਦੱਸੀ ਜਾਂਦੇ ਹਾਂ ਵੀ ਮੈਂ ਖੁਦ ਅਸੀਂ 3-4 ਮੁੰਡਿਆਂ ਨੇ ਰਲ ਕੇ ਅਸੀਂ ਆਪਦੀ ਕਮੇਟੀ ਬਣਾ ਕੇ ਪੱਟੀਆਂ ਵਿਛਾਈਆਂ। ਸਾਡੇ ਵਾਸਤੇ ਸਾਨੂੰ ਪੂਰਾ ਪੋਲਿੰਗ ਏਜੰਟ ਵੀ ਨਹੀਂ ਮਿਲ ਰਿਹਾ ਸੀਗਾ, ਇੰਨਾ ਦਬਦਬਾ ਸੀ ਇੱਥੇ ਲੋਕਾਂ ਦਾ। ਅਸੀਂ ਪੋਲਿੰਗ ਏਜੰਟ ਵੀ ਕਦੇ ਕਿਸੇ ਮੁੰਡੇ ਨੂੰ ਫੜ ਕੇ ਕਦੇ ਕਿਸੇ ਨੂੰ ਪੋਲਿੰਗ ਏਜੰਟ ਵੀ ਬਣਾਏ ਆ। ਪਰ ਠੀਕ ਹੈ, ਅਸੀਂ ਆਪ ਵਾਲਿਆਂ ਦੇ ਮਗਰ ਲਾ ਕੇ ਵੋਟ ਜ਼ਰੂਰ ਪਾ ਦਿਆਂਗੇ, ਪਰ ਉਹ ਗੱਲ ਤਾਂ ਨਹੀਂ ਬਣਨੀ ਵੀ ਦੁਬਾਰੇ ਅਸੀਂ ਪੱਟੀਆਂ ਵਿਛਾ ਲਾਂਗੇ ਆਪਦੇ ਪਿੰਡ 'ਚ। ਆਪਦੇ ਪਿੰਡ ਦੇ ਏਡੇ ਪੁਰਾਣੇ ਬਜ਼ੁਰਗ ਨੂੰ ਹਰਾਇਆ, ਪਰ ਪਾਰਟੀ ਨੂੰ ਚਾਹੀਦਾ ਸੀ ਵੀ ਸਾਡੇ ਵਰਕਰ ਆ ਕੋਈ, ਅਸੀਂ ਪੁੱਛ ਪੜਤਾਲ ਤਾਂ ਕਰੀਏ।
ਬਾਹਰ ਪਿੰਡ ਤਾਂ ਨਹੀਂ ਹਰਿਆ ਸੀ।
ਤੁਸੀਂ ਐਂ ਦੇਖੋ, ਮੁੱਖ ਮੰਤਰੀ ਦਾ ਪਿੰਡ ਆ, 700 ਉੱਤੇ ਵੋਟ ਪਵਾਤੀ, ਉਹ ਵੀ ਗਰੀਬ ਘਰਾਂ ਦੇ ਮੁੰਡਿਆਂ ਨੇ। ਕੋਈ ਸਾਡੇ ਆਖੇ ਤਾਂ ਕਿਸੇ ਨੇ ਨਹੀਂ ਵੋਟ ਪਾਈ ਗੀ, ਪਾਈ ਤਾਂ ਇੱਕ ਹਵਾ ਬਦਲੀ ਸੀਗੀ। ਜੇ ਹਾਲਾਤ ਇਸੇ ਤਰ੍ਹਾਂ ਰਿਹਾ ਵੀਰੇ, ਮੈਨੂੰ ਐਂ ਦੱਸੋ, ਹਾਲਾਤ ਇਸੇ ਤਰ੍ਹਾਂ ਰਿਹਾ, ਜਿਵੇਂ ਮੇਰਾ ਮਨ ਦੁਖੀ ਹੋ ਗਿਆ, ਦੂਜਿਆਂ ਦਾ ਕਦੋਂ ਸੌਖਾ ਹੋਊਗਾ?
ਵਰਕਰ ਸਾਰੇ ਪਾਸੇ ਹੀ ਦੁਖੀ ਆਮ ਆਦਮੀ ਪਾਰਟੀ ਦੇ, ਕੀ ਕਾਰਨ ਹੈ?
ਇਹ ਤਾਂ ਹੁਣ ਪਾਰਟੀ ਨੂੰ ਪਤਾ ਜੀ। ਕੋਈ ਅਸੀਂ ਉਹਨਾਂ ਤੋਂ ਰੁਪਈਏ ਨਹੀਂ ਮੰਗੇ, ਕੋਈ ਚੈੱਕ ਨਹੀਂ ਮੰਗੇ, ਕੋਈ ਕੁਝ ਮੰਗਿਆ ਤਾਂ ਨਹੀਂ ਉਹਨਾਂ ਤੋਂ। ਪਰ ਪਾਰਟੀ ਨੂੰ ਥੋੜਾ ਬਾਲਾ ਤਾਂ ਇਹ ਚਾਹੀਦਾ ਸਾਡੇ ਵਰਕਰ ਅਸੀਂ ਪੁੱਛ ਦੱਸ ਕਰੀਏ, ਪਰ ਪਾਰਟੀ ਨੇ ਕੋਈ ਪੁੱਛ ਦੱਸ ਕੀਤੀ ਨਹੀਂ ਗੀ। ਪਹਿਲਾਂ ਤਾਂ 1.5 ਸਾਲ ਤਾਂ ਐਂਟ ਪਾਤਾ, ਨਵੀਂ ਆ, ਨਵੀਂ ਆ, ਨਵੀਂ ਆ। ਹੁਣ ਨਵੀਂ ਬਹੂ ਸਾਰੀ ਉਮਰ ਤਾਂ ਨਹੀਂ ਨਵੀਂ ਰਹਿੰਦੀ, ਹੁਣ 2 ਸਾਲ ਹੋ ਗਏ।
ਹਾਂ,
ਨਵੀਂ ਬਹੂ ਤੱਤੀਆਂ ਬਣੀਆਂ ਤਾਂ ਖਵਾ ਦਿੰਦੀ ਆ, ਸਾਨੂੰ ਕਦੇ ਠੰਡੀ ਨਹੀਂ ਵਿਖਾਈ।
ਉਹ ਟਾਈਮ ਪਕਾਉਣਗੇ ਜੇ ਫਿਰ ਆਉਣਗੇ ਆਉਣਗੇ।
ਐਦੋਂ ਮਗਰੋਂ ਕਿੰਨਾ ਕੁ ਚਿਰ ਤੀਕ ਅਸੀਂ ਸੋਚੀ ਜਾਵਾਂਗੇ?
ਤੇ ਉਹ ਕਹਿੰਦੇ ਅਸੀਂ ਵਾਅਦੇ 5 ਸਾਲ ਲਈ ਕੀਤੇ ਆ, ਵੀ ਵਾਅਦੇ 1 ਮਹੀਨੇ ਦੇ ਨਹੀਂ ਕੀਤੇ ਸੀ ਵੀ 1 ਮਹੀਨੇ 'ਚ ਸਾਰਾ ਕੁਝ ਕਰ ਦਿਆਂਗੇ, 5 ਸਾਲ ਦੇ ਕੀਤੇ।
5 ਸਾਲ ਦੇ ਕੀਤੇ ਆ, ਪੰਜਾਂ ਚੋਂ ਬਾਈ ਜੀ ਢਾਈ ਤਾਂ ਜਾਣ ਵਾਲੇ ਆ, ਮਗਰ ਤਾਂ ਢਾਈ ਰਹਿ ਗਏ। ਜਦੋਂ ਢਾਈਆਂ ਦੇ ਵਿੱਚ ਮੈਨੂੰ ਇਹ ਦੱਸੋ ਵਾਅਦਾ ਕਿੰਨਾ ਵਾਅਦਾ ਕੀਤਾ ਢਾਈਆਂ 'ਚ, ਕੋਈ ਇੱਕ ਅੱਧਾ ਤਾਂ ਸਾਨੂੰ ਆ ਕੇ ਵਰਕਰਾਂ ਨੂੰ ਇਹ ਆਖ ਲੈਂਦੇ ਵੀ ਭਾਈ ਲੈ ਸਾਡਾ ਹੀ ਮਾੜਾ ਮੋਟਾ ਸਿਰ ਪਲੂਸ ਦਿੰਦੇ।
ਤੇ ਉਹ ਕੋਈ ਢਾਈ ਜਾ ਵੜਾ।
ਕੋਈ ਅਸੀਂ ਪੈਸੇ ਨਹੀਂ ਮੰਗਦੇ, ਸਾਡਾ ਕੰਮ ਹੀ ਨਹੀਂ ਕੋਈ ਵੀ ਹੁੰਦਾ ਹੈਗਾ, ਅਸੀਂ ਕੀ ਕਰੀਏ?
ਤੇ ਹੁਣ ਚੋਣਾਂ 'ਚ ਵੀ ਨਹੀਂ ਆਏ ਹਜੇ ਤੱਕ,
ਕੋਈ ਨਹੀਂ ਆਇਆ ਜੀ,
ਲੋੜ ਨੂੰ ਵੀ ਨਹੀਂ ਆਏ।
ਹਜੇ ਲੋੜ ਨੂੰ ਵੀ ਨਹੀਂ ਆਏਗੇ। ਹੁਣ ਉਹ ਜਨਤਾ ਨਹੀਂ ਰਹੇਗੀ ਵੀ ਆਖ ਦੇਣਗੇ ਇਹਦੀ ਸਰਕਾਰ ਆ ਇਹਨੂੰ ਪਾ ਦਿੰਨੇ ਆ, ਇਹ ਮਤਲਬ ਕੋਈ ਨਹੀਂ। ਹੁਣ ਜਨਤਾ ਦਾ, ਜਨਤਾ ਕੰਮ ਨੂੰ ਵੇਂਹਦੀ ਹੈ ਜੀ, ਕੰਮ ਹੋਇਆ ਕਿ ਨਹੀਂ ਹੋਇਆ ਸਾਡਾ।
ਗਏ ਨਹੀਂ ਗਏ, ਖੁੱਡ ਵਾਲੇ ਕਿਤੇ ਨਹੀਂ ਗਏ ਜੀ, ਕਿਤੇ ਵੀ ਨਹੀਂ ਗਏ। ਠੀਕ ਆ, ਇਹਨੇ ਵੋਟ ਪਾਈ ਆ, ਮਸ਼ਿੰਦਰ ਨੇ ਵੋਟ ਪਾਈ ਹੈ, ਗੱਲ ਸਹੀ ਕਹੀ ਜਾਂਦਾ ਗਾ। ਕੋਈ ਕੰਮ ਨਹੀਂ ਕਰਿਆ ਖੁੱਡੀਆਂ ਵਾਲੇ ਨੇ, ਕੋਈ ਕੰਮ ਵੀ। ਚਲੋ ਇਹਨਾਂ ਨੇ ਪੱਟੀ ਵਿਛਾਈ ਆ, badal ਪਿੰਡ ਦਾ ਵੋਟ ਵਧੀਆ badal ਸਾਹਿਬ ਦੀ, ਗੱਗੜ ਵੀ ਵਧੀਆ, ਔਰ ਹੋਰ ਪਿੰਡਾਂ ਚੋਂ ਘੁਮਿਆਰਾ ਲੁਹਾਰਾ ਹੋ ਗਿਆ, ਭੀਟੀ ਵਾਲਾ, ਉਧਰੋਂ ਵੋਟ ਵਧੀਆ ਆਮ ਵਾਲਿਆਂ ਦੀ। ਇਹ ਗੱਲ ਸਹੀ ਕਹੀ ਹੈ।
ਅਸੀਂ ਬਾਈ ਜੀ ਮੀਡੀਆ ਦੇ ਅੱਗੇ ਬੋਲਦੇ ਨਹੀਂ ਸੀ, ਮੀਡੀਆ ਅੱਗੇ ਨਾ ਨਹੀਂ ਬੋਲਦੇ ਸੀ। ਆਪਦਾ ਕੁੜਤਾ ਚੱਕਾਂਗੇ ਤਾਂ ਆਪਦਾ ਢਿੱਡ ਨੰਗਾ ਹੁੰਦਾ। ਸਾਨੂੰ ਅਗਲੇ ਕੀ ਆਖਣਗੇ, ਪਹਿਲਾਂ ਤਾਂ ਭੱਜ ਭੱਜ ਇੱਧਰ ਜਾਂਦੇ ਸੀ, ਹੁਣ ਯਾਰ ਐਂ ਬੋਲੀ ਜਾਂਦੇ ਆ। ਅੱਜ ਤੀਕ ਮੈਂ ਕਿਸੇ ਮੀਡੀਆ ਵਾਲੇ ਕੋਲੇ ਬੋਲਿਆ ਨਹੀਂਗਾ, ਤੇ ਉਦੋਂ ਪਹਿਲਾਂ ਅਸੀਂ ਜਿਹੜਾ ਮੀਡੀਆ ਵਾਲਾ ਆਉਂਦਾ ਸੀ ਅਸੀਂ ਆਖ ਦਿੰਦੇ ਪੁੱਛੋ।
ਬਹੁਤ ਜ਼ਿਆਦਾ ਦੁਖੀ ਹੋ ਕੇ ਬੋਲ ਰਹੇ ਹੋ।
ਦੁਖੀ ਹੋ ਕੇ ਬੋਲਣਾ ਹੀ ਪੈਂਦਾ ਵੀਰੇ। ਇੱਕ ਤਾਂ ਐਡੇ ਐਡੇ ਸਾਡੇ ਪਿੰਡ ਦੇ ਸਰਦਾਰ ਖੁੰਡ ਐਡੇ ਪੁਰਾਣੇ ਬਣਦੇ, ਚੱਲ ਨਾ ਕਦੇ ਸਾਨੂੰ ਕੋਈ ਨੀਰੇ ਪੱਠੇ ਨੂੰ ਜਾਂਦੇ, ਸਾਨੂੰ ਤਾਂ ਅਗਲੇ ਵੱਟਾਂ ਤੇ ਨਹੀਂ ਚੜ੍ਹਨ ਦਿੰਦੇਗੇ। ਇਹਨਾਂ ਨੂੰ ਅਸੀਂ ਵੋਟ ਪਾ ਕੇ ਤੇ ਅਸੀਂ ਤਾਂ ਨੀਰੇ ਪੱਠੇ ਤੋਂ ਵੀ ਗਏ ਤੇ ਇਹਨਾਂ ਨੇ ਬਾਤ ਨਹੀਂ ਪੁੱਛੀ ਸਾਡੀ। ਹੁਣ ਖੁੱਡੀਆਂ ਵਾਲੇ ਦਾ ਮੁੰਡਾ ਆਉਂਦਾ ਸੀ, ਖੁੱਡੀਆਂ ਵਾਲੇ ਦਾ ਮੁੰਡਾ ਆਖੇ ਵੀ ਹਾਂ ਵੀ ਫਲਾਨੇ ਬੰਦਿਆਂ ਨੇ ਪਹਿਲਾਂ ਸਾਡੀ ਪੱਟੀ ਵਿਛਾਈ ਸੀ ਜੋ ਹਵਾ ਬਣੀ ਸੀ, ਐਤਕੀ ਪੱਟੀ ਤੇ ਕਿਹੜੇ ਖੜਦੇ ਐ?
ਗਰੀਬ ਦਾ ਨੁਕਸਾਨ ਕਰ। ਹੁਣ ਵੱਡੇ ਲੀਡਰ ਹੋ ਗਏ ਅੱਗੇ।
ਯਾਰ ਬਾਈ ਇਹਦਾ ਸਾਨੂੰ ਕੀ ਪਤਾ ਵੀ ਵੱਡੇ ਆ ਕਿ ਛੋਟੇ ਆ ਭਰਾਵਾ, ਆਪੋ ਆਪਦੇ ਮਤਲਬ ਮਾਰੇ ਆਪਦਾ ਮਤਲਾ ਉਹਨੇ ਲਿਆ ਕੱਢ, ਆਪਦਾ ਮਤਲਾ ਕੱਢ ਕੇ ਤੇ ਪਹਿਲਾਂ ਉਹ MLA ਸੀਗਾ, ਹੁਣ ਉਹਨੂੰ ਮੰਤਰੀ ਵੀ ਬਣਾਤਾ। ਉਹਨਾਂ ਦੀ ਤਾਂ ਤਨਖਾਹ ਵੀ ਵੱਧ ਗਈ, ਪੈਨਸ਼ਨ ਵੀ ਵੱਧ ਜੂਗੀ, ਰਹੂਗੀ ਜਿੰਨਾ ਚਿਰ ਬੈਠਾ ਓਨਾ ਚਿਰ ਆਉਂਦਾ ਰਹੂਗਾ ਸਾਰਾ ਕੁਝ। ਸਾਡਾ ਤਾਂ ਕੋਈ ਨਹੀਂ ਸੋਚਿਆਗਾ।
ਹੈਂ?
ਹੈ।
ਮੈਂ ਕਿਹਾ ਜੇਕਰ ਆਪਾਂ ਗੱਲ ਕਰੀਏ ਤੇ ਕੰਮਾਂ ਦੀ ਗੱਲ ਕਰੀਏ, ਜਿਵੇਂ ਕੰਮ ਖੁੱਡੀਆਂ ਸਾਹਿਬ ਨੇ ਕੁਝ ਨਹੀਂ ਕੀਤਾ, badal ਸਾਹਿਬ ਦੇ ਕਿਹੜੇ ਕਿਹੜੇ ਕੰਮ ਆ ਜਿਹੜੇ ਤੁਹਾਨੂੰ ਸਹੀ ਲੱਗਦੇ?
badal ਸਾਹਿਬ ਦੇ ਤਾਂ ਵੇਖੋ ਇਹ ਬੱਚਿਆਂ ਦੇ ਫੀਸਾਂ ਭਰਦਾ ਸੀਗਾ, ਬੱਚਿਆਂ ਦੇ ਗਰੀਬਾਂ ਦੇ ਫੀਸਾਂ ਭਰਦਾ ਸੀਗਾ, ਜਿਹੜੇ ਕੁੜੀਆਂ ਨੰਬਰ ਲੈਂਦੀਆਂ ਸੀ ਉਹਨਾਂ ਦੀ ਫੀਸਾਂ ਭਰਦਾ ਸੀਗਾ। ਫਿਰ ਪਿੰਡ 'ਚ ਗਲੀਆਂ ਬਣਾਈਆਂ, ਨਾਲੀਆਂ ਬਣਾਈਆਂ, ਹੋਰ ਪਿੰਡ 'ਚ ਕੰਮ ਕੀ ਨਹੀਂ ਕਰਿਆ। ਸਕੂਲ ਇਹਨਾਂ ਨੇ ਬਣਾਏ, ਹਸਪਤਾਲ ਸਾਡੇ ਪਿੰਡ ਇਹਨਾਂ ਬਣਾਇਆ, ਸੁਵਿਧਾ ਸੈਂਟਰ ਕੇ ਬਣਾਇਆ ਸੀ ਨਾ, ਬਾਦਲ ਸਾਹਿਬ ਨੇ ਬਣਾਇਆ ਸੀਗਾ, ਫਿਰ ਕਿਤੇ ਕੰਮ ਆਉਣਗੇ। ਲੈ ਭਗਵੰਤ ਮਾਨ ਨੇ ਬੰਦ ਕਰਾ ਦੇ। ਦੱਸੋ, ਸਾਡੇ ਹੁਣ ਨਾ ਲੰਬੀ ਤੋਂ ਭੀਟੀਵਾਲ ਤੋਂ ਸਾਰੇ ਇੱਥੇ ਬਾਦਲ ਪਿੰਡ ਚਾਹੁੰਦੇ ਆ ਸੁਵਿਧਾ ਸੈਂਟਰ ਦਾ। ਇਹ ਬਾਦਲ ਸਾਹਿਬ ਨੇ ਦੋ ਪਿੰਡਾਂ ਨੂੰ ਇੱਕ ਸਾਈਡ ਸੁਵਿਧਾ ਸੈਂਟਰ ਦਿੱਤਾ ਸੀਗਾ ਵੀ ਹਾਂ ਵੀ ਇੱਥੇ ਕੰਮ ਹੋਣਗੇ, ਪਰ ਭਗਵੰਤ ਮਾਨ ਨੇ ਬੰਦ ਕਰਾ ਤੇ ਇਹ। ਤੇ ਗਰੀਬਾਂ ਦੇ ਹੱਕ ਨੂੰ ਚੰਗਾ ਫਿਰ ਇਹ, ਗਰੀਬਾਂ ਹੱਕ ਨੂੰ ਮਾੜਾ ਹੀ ਹੈ ਫਿਰ ਇਹ। ਵੀ ਜੇ ਸੁਵਿਧਾ ਸੈਂਟਰ ਪਿੰਡ ਨੂੰ ਦੋ ਪਿੰਡਾਂ ਨੂੰ ਇੱਕ ਬਣਾਇਆ ਸੀਗਾ, ਉਹ ਬੰਦ ਕਰਾ ਦੇਣੇ ਨੇ, ਉਹਦਾ ਹੱਕ ਨਹੀਂ ਬੰਦ ਕਰਾਉਣ ਦਾ। ਹੁਣ ਸਾਡੇ ਪਿੰਡ ਹੁਣ ਜਾ ਕੇ ਦੇਖੋ ਤੁਸੀਂ, ਜਾਓਗੇ ਤੁਸੀਂ ਆਊਗਾ ਪੈਂਚ ਜੰਪ ਜਾਉਣਗੇ, ਕਿੰਨਾ ਇਕੱਠ ਆ ਵਿਚਾਰਿਆਂ ਦਾ ਉੱਥੇ ਦੱਸੋ।
ਭੀੜ ਹੋਈ ਪਈ ਹੈ
ਪੂਰੀ, ਜਾ ਕੇ ਤੇ ਵੇਖੋ ਤਾਂ ਸਹੀ ਤੁਸੀਂ। ਭਗਵੰਤ ਮਾਨ ਨੇ ਬੰਦ ਕਰਾਈ ਆ, ਹੱਕ ਸੀ ਕੋਈ ਇਹਦਾ ਬੰਦ ਕਰਾਉਣ ਦਾ? ਬਾਦਲ ਸਾਹਿਬ ਨੇ ਹੀ ਘਲਾਇਆ ਸੀਗਾ ਵੀ ਦੋ ਪਿੰਡਾਂ ਨੂੰ ਇੱਕ ਪਿੰਡ ਦਿੱਤਾ ਸੀਗਾ ਵੀ ਹਰ ਇੱਕ ਪਿੰਡ ਦਾ ਕੰਮ ਹੋਵੇ ਉੱਥੇ। ਉਹ ਗਰੀਬ ਨੇ ਵੀ ਜਾਣਾ, ਹੋਰ ਨੇ ਵੀ ਜਾਣਾਗਾ, ਪਰ ਇਹ ਇਹਨੇ ਬੁਰਾ ਕੰਮ ਕਰਿਆ। ਬਾਦਲ ਸਾਹਿਬ ਨੇ ਤਾਂ ਬਹੁਤ ਚੰਗੇ ਕੰਮ ਕਰੇ ਸੀਗੇ।
ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਕੀ ਲੱਗਦਾ ਜੀ ਵੀ ਐਤਕੀ ਕੀ ਮਾਹੌਲ ਹੈ?
ਇਹਦੇ 'ਚ ਅਸੀਂ ਨਹੀਂ ਕੁਛ ਕਹਿ ਸਕਦੇ।
ਅੱਛਾ, ਵੋਟ ਨਹੀਂ ਪਾਉਣੀ?
ਵੋਟ ਤਾਂ ਪਾਵਾਂਗੇ, ਵੋਟ ਤਾਂ ਉਹਦੇ ਮਨ ਦੀ ਹੈ।
ਨਹੀਂ, ਫਿਰ ਤੁਹਾਨੂੰ ਕੀ ਲੱਗਦਾ ਵੀ ਐਤਕੀ ਵੀ ਕਿੱਧਰ ਨੂੰ ਮਨ ਹੈ?
ਨਹੀਂ, ਅਸੀਂ ਕੁਛ ਨਹੀਂ ਕਹਿ ਸਕਦੇ, ਕੋਈ ਪਤਾ ਨਹੀਂ ਹੈ। ਹਾਂ, ਕੋਈ ਇਹ ਕਿਸਮਤ ਦਾ ਬਣਦਾ, ਇਹਦਾ ਪਤਾ ਕੋਈ ਨਹੀਂ, ਜਦੋਂ ਖੁੱਲੂ ਉਦੋਂ ਪਤਾ ਲੱਗੂਗਾ।
ਪਤਾ ਨਹੀਂ ਹੈ। 4 ਤਰੀਕ ਨੂੰ ਹੀ ਦੱਸੋਗੇ ਹੈ?
ਹਾਂ, 4 ਤਰੀਕ ਹੀ ਪਤਾ ਲੱਗੂਗਾ। ਇੰਨੇ ਹੀ ਆ ਆਪਣੇ ਕੋਲ, ਹੋਰ ਕੋਈ ਆਪਣੇ ਕੋਲ ਮੇਰੇ ਕੋਲ ਬਾਹਲੀਆਂ ਗੱਲਾਂ ਨਾ ਆਪਾਂ ਕਰੀਏ, ਨਾ ਹੀ ਮੈਨੂੰ ਇੰਨੀ ਔੜਦੀਆਂ। ਠੀਕ ਹੈ, ਇਹ ਬੰਦ ਪੁੜੀ ਹੋਈ ਜਾਂਦੀ ਹੈ, ਜਿਹੜੇ ਇਹ ਖੁੱਲੂਗੀ ਉਹਦੇ ਪਤਾ ਲੱਗੂਗਾ ਵੀ ਕਿਹਦਾ ਨੰਬਰ ਨਿਕਲਦਾ ਤੇ ਕਿਹਦਾ ਨਹੀਂ। ਬਸ।
ਮਲੂਕਾ ਸਾਹਿਬ ਦੀ ਨੂੰਹ ਬੀਜੇਪੀ 'ਚ ਸ਼ਾਮਲ ਹੋ ਗਈ, ਉਹ ਵੀ ਇੱਥੋਂ ਲੜ ਰਹੀ ਹੈ।
ਉਹ ਲੜੀ ਜਾਂਦੀ ਹੈ, ਆਪਾਂ ਨੂੰ ਕੀ ਯਾਰ, ਲੜੀ ਜਾਂਦੀ।
ਬੀਜੇਪੀ ਦਾ ਕੀ ਮਾਹੌਲ ਆਉਂ ਲੱਗਦਾ ਪਿੰਡਾਂ 'ਚ ਆਪਣੇ?
ਨਹੀਂ ਜੀ, ਮੈਂ ਨਹੀਂ ਕੁਛ ਕਹਿ ਸਕਦਾ ਇਸ ਚੀਜ਼ ਦਾ। ਹਾਂ, ਕਿਤੇ ਵੀ ਨਹੀਂ, ਸਾਰੇ ਇਸ ਤਰ੍ਹਾਂ ਬਾਹਰ ਅੰਦਰ ਜਾਂਦੇ ਹੁੰਦੇ, ਕੋਈ ਹੈ ਨਹੀਂ।
ਸਤਿ ਸ਼੍ਰੀ ਅਕਾਲ ਬਾਈ ਜੀ।
ਮੈਂ ਤਾਂ ਨਹੀਂ ਬੋਲਿਆ ਜੀ ਕਦੇ।
ਵੋਟ ਤਾਂ ਪਾਉਣਾ ਹੀ ਆ।
ਹਾਂ, ਵੋਟ ਪਾਉਂਦੇ ਹਾਂ ਜੀ।
ਕਿਹਨੂੰ?
ਵੋਟ ਤਾਂ ਇੱਧਰ ਹੀ ਪਾਵਾਂਗੇ, ਬਾਦਲ ਸਾਹਿਬ ਨੂੰ ਪਾਵਾਂਗੇ ਜੀ।
ਬਾਦਲ ਸਾਹਿਬ ਕਿਹਨੂੰ ਪਾਉਂਗੇ?
ਹਾਂਜੀ ਹਾਂਜੀ, ਇੱਧਰ ਹੀ ਪਾਵਾਂਗੇ।
ਕੀ ਕਾਰਨ ਲੱਗਦੇ ਆ?
ਮੇਰੇ ਹਿਸਾਬ ਤਾਂ ਜਿੱਤਣਗੇ, ਮੈਨੂੰ ਤਾਂ ਇਹੀ ਕਾਰਨ ਲੱਗਦੇ ਆ।
ਜਿੱਤ ਗਏ ਹੈ?
ਹਾਂ, ਜਿੱਤੇ ਆ।
ਤੇ ਖੁੱਡੀਆਂ ਸਾਹਿਬ?
ਉਹ ਨਹੀਂ ਜਿੱਤ ਸਕਦੇ ਜੀ। ਹਾਂ, ਉਹ ਨਹੀਂ ਜਿੱਤ ਸਕਦੇ। ਜਿਹਨੇ ਕਦੇ ਗੇੜਾ ਹੀ ਨਹੀਂ ਮਾਰਿਆ ਗਿਆ, ਦੁੱਖ ਸੁੱਖ ਨਹੀਂ ਪੁੱਛਿਆ, ਕਿਵੇਂ ਜਿੱਤੂਗਾ ਉਹ?
ਬਾਦਲ ਸਾਹਿਬ ਪੁੱਛਦੇ ਦੁੱਖ ਸੁੱਖ?
ਉਹ ਪੂਰਾ ਜੀ, ਉਹ ਤਾਂ ਇੱਥੇ ਵੀ ਪੁੱਛ ਕੇ ਜਾਂਦੇ, ਖੜ ਕੇ ਜਾਂਦੇ, ਹਰ ਇੱਕ ਦੇ ਗਰੀਬ ਦੇ ਘਰੇ ਜਾਂਦੇ ਜੀ ਉਹ ਤਾਂ। ਉਹਦੀ ਰੀਸ ਕੌਣ ਕਰੂਗਾ ਜੀ? ਉਹ ਬਹੁਤ ਵੱਡੇ ਮਾਲਕ ਸੀ। ਇੱਧਰ ਕਰ ਲਓ ਜੀ ਗੱਲ।
ਹੈ ਜੀ?
ਆਏ ਕਿ ਖਾਂਦੇ ਤਾਂ ਨਹੀਂ ਪੁੱਛ।
ਨਹੀਂ, ਆਪਾਂ ਬੋਲਦੇ ਨਹੀਂ।
ਹੈ, ਪਤਾ ਨਹੀਂ, ਵੋਟ ਹੀ ਨਹੀਂ ਪਾਉਂਦੇ?
ਵੋਟ ਦਾ ਹੀ ਕੀਤਾ ਕਿੱਥੇ ਪਾਈ, ਆਪਾਂ ਬੋਲਦੇ ਨਹੀਂ।
ਹਜੇ ਤੱਕ ਵੋਟ ਸੋਚਿਆ ਨਹੀਂ ਵੀ ਕਿਹਨੂੰ ਪਾਉਣੀ ਹੈ?
ਵੀ ਵੋਟ ਆਪਾਂ ਜੰਮੇ ਸੋਚੀ, ਉਦੋਂ ਨਹੀਂ ਸੋਚੀ ਹੈ। ਉਹ ਆਪਾਂ ਜਦੋਂ ਜੰਮੇ ਨਾ, ਆਪਾਂ ਤਾਂ ਉੱਥੇ ਸੋਚੀ ਵੀ ਇੱਥੇ ਪਾਉਣੀ ਪਾਉਣੀ ਹੈ। ਹਾਂ ਹਾਂ, ਜਦੋਂ ਜੰਮੇ ਸੀ ਉੱਥੇ ਜਦੋਂ ਵੋਟ ਬਣੀ ਹੈ।
ਅੱਛਾ, ਉਦੋਂ ਹੀ ਸੋਚ ਲਿਆ ਸੀ?
ਹਾਂ, ਵੀ ਆਪਾਂ ਇੱਕ ਥਾਂ ਹੀ ਪਾਉਣੀ ਵੋਟ, ਜਿੱਥੇ ਪਾਵਾਂਗੇ ਹੋਊਗਾ, ਹੋਰ ਨਹੀਂ ਪਾਇਆ।
ਤੇ ਕਿੱਥੇ ਪਾਉਂਦੇ ਰਹੇ ਇੱਕ ਥਾਂ?
ਉਹ ਆਪਾਂ ਨਹੀਂ ਦੱਸ ਆਪਾਂ ਕਿੱਥੇ ਪਾਉਂਦੇ ਰਹੀ।
ਐਂ ਕਰਦੇ ਕਦੇ ਹੈ?
ਆਪਾਂ ਮੇਜ਼ ਨੂੰ ਪਾਉਣੀ ਜਿੱਦੇ ਦੀ ਬਣੀ।
ਮਹੇਸ਼ ਕਿਆ ਨੂੰ?
ਹਾਂ ਜੀ, ਹਾਂ ਜੀ। ਤਾਂ ਜੀ ਉਹ ਤਾਂ ਚੱਲ ਕਰਤਾ ਨਹੀਂ ਆਪਾਂ ਜੀ ਆਣਾ ਜੀ ਵੋਟ ਬਣੀ ਆਪਣੀ, ਉਹ ਮੇਜ਼ ਦਾ ਪਿਓ ਸੀ, ਉਹਦਾ ਵੋਟ ਨਹੀਂ ਪਾਉਣਾ, ਉਹਦੇ ਮਗਰ ਕਿਸੇ ਨੂੰ ਪਵਾਵੇ ਉਹ।
ਸਹੀ ਹੈ। ਤੇ ਤੁਹਾਨੂੰ ਕੀ ਲੱਗਦਾ ਜੀ?
ਠੀਕ ਹੈ, ਸਾਡਾ ਮਾਹੌਲ ਜੀ badal ਨੇ ਸਾਰਾ।
badal ਸਾਹਿਬ ਵੱਲ?
ਪਹਿਲਾਂ ਤੋਂ ਲੈ ਕੇ badal ਨੇ ਆ। badal ਨੇ ਸਾਡੇ ਬਹੁਤ ਹੀ ਕੰਮ ਕੀਤੇ ਆ, ਸਭ ਕੁਝ, ਕੋਈ ਕਸਰ ਨਹੀਂ ਛੱਡੀ। ਹਾਂ, badal ਨੂੰ ਪਾਵਾਂਗੇ, ਹੋਰ ਕਿਸੇ ਨੂੰ ਪਾਉਣੀ ਨਹੀਂ। badal ਤੋਂ ਬਿਨਾਂ ਕਿਸੇ ਨੂੰ ਨਹੀਂ ਪਾਉਂਦੇ।
ਐਤਕੀ ਤਾਂ ਨਹੀਂ ਕਿਤੇ ਹਵਾ ਫੇਰ ਝਾੜੂ ਵਾਲੀ?
ਨਹੀਂ ਜੀ, ਸਾਡੇ ਤਾਂ badal ਦੀ ਆ ਲਈ। ਹਾਂ, ਸਿਮਰਜੀਤ ਕੌਰ ਦਾ। ਹਾਂ, ਇਹਦੀ ਉਮੀਦ ਹੈ ਪੱਕੀ, ਇਹਦੀ ਉਮੀਦ ਪੱਕੀ ਆ। ਹਾਂ, ਇਸੇ ਨੂੰ ਪਾਵਾਂਗੇ।